ਜਿਵੇਂ-ਜਿਵੇਂ ਵੋਟਾਂ ਦੀ ਤਾਰੀਕ ਨੇੜੇ ਆ ਰਹੀ ਹੈ, ਉਸੇ ਰਫ਼ਤਾਰ ਨਾਲ ਹਰ ਉਮੀਦਵਾਰ ਆਪਣਾ ਚੋਣ ਪ੍ਰਚਾਰ ਵੀ ਭਖਾਉਂਦਾ ਜਾ ਰਿਹਾ ਹੈ। ਇਸੇ ਤਹਿਤ ਸ੍ਰੀ Anandpur Sahib ਤੋਂ ਆਪ ਉਮੀਦਵਾਰ Malvinder Singh Kang ਨੇ ਕੈਬਨਿਟ ਮੰਤਰੀਆਂ ਦੇ ਸਹਿਯੋਗ ਨਾਲ ਰੈਲੀ ਕੀਤੀ। ਕੈਬਨਿਟ ਮੰਤਰੀ ਹਰਜੋਤ ਬੈਂਸ ਅਤੇ ਹਰਪਾਲ ਚੀਮਾ ਮੌਜੂਦ ਸਨ। ਇਹ ਰੈਲੀ ਪ੍ਰਿਥੀਪੁਰ ਬੁੰਗਾ 'ਚ ਹੋਈ। ਇਸ ਦੌਰਾਨ ਜਿੱਥੇ ਆਪ ਨੇ ਪ੍ਰਾਪਤੀਆਂ ਗਿਣਾਈਆਂ, ਉਥੇ ਹੀ ਵਿਰੋਧੀ ਧਿਰਾਂ ਨੂੰ ਕੋਸਿਆ।
ਜਿਸ ਤਰੀਕੇ ਨਾਲ 2 ਸਾਲਾਂ 'ਚ ਮਾਨ ਸਾਹਿਬ ਦੀ ਸਰਕਾਰ ਨੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ, ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ, ਕਾਬਲੀਅਤ ਤੇ ਦਿੱਤੀਆਂ, 90% ਲੋਕਾਂ ਨੂੰ ਬਿਜਲੀ ਫ੍ਰੀ ਦਿੱਤੀ ਹੈ, ਫਿਰ ਕਿਸਾਨਾਂ ਨੂੰ ਨਹਿਰੀ ਪਾਣੀ ਦਿੱਤਾ ਹੈ, ਬਿਜਲੀ ਜਿਹੜੀ ਨਹਿਰੀ ਮੋਟਰਾਂ, ਜਿਹੜੀ ਪਾਣੀ ਵਾਲੀ ਮੋਟਰਾਂ ਦੀ ਬਿਜਲੀ ਦਿੱਤੀ ਆ, ਟੋਲ ਪਲਾਜ਼ੇ ਬੰਦ ਕੀਤੇ ਆ, ਵੱਡੇ ਲੀਡਰਾਂ ਦੀਆਂ ਪੈਨਸ਼ਨਾਂ ਬੰਦ ਕੀਤੀਆਂ, ਕਰਪਸ਼ਨ ਦੇ ਖਿਲਾਫ ਕਾਰਵਾਈ ਹੋਈ ਹੈ। ਤਮਾਮ ਉਹ ਕੰਮ ਜਿਹੜੇ Punjab ਦੇ ਲੋਕਾਂ ਦੀ ਬਿਹਤਰੀ ਲਈ ਹੋਏ ਆ, ਸਕੂਲ ਆਫ ਐਮੀਨੈਂਸ, ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ, ਜਿਹਦੇ 1.5 ਕਰੋੜ ਲੋਕ ਫ੍ਰੀ ਇਲਾਜ ਕਰਾ ਚੁੱਕੇ ਆ। ਲੋਕ ਸੰਤੁਸ਼ਟ ਹੈ, ਲੋਕਾਂ ਨੂੰ ਬੜੀ ਤਸੱਲੀ ਹੈ ਕਿ 2022 ਚ ਉਹਨਾਂ ਨੇ Bhagwant Mann ਜੀ ਦੇ ਰੂਪ 'ਚ ਇੱਕ ਇਮਾਨਦਾਰ ਜਿਹੜਾ ਬੰਦਾ ਹੈ, ਉਹਨੂੰ Punjab ਦੀ ਬਾਗਡੋਰ ਸੌਂਪੀ ਔਰ ਲਗਾਤਾਰ ਉਹ Punjab ਦੀ ਤਰੱਕੀ ਲਈ, ਬਿਹਤਰੀ ਲਈ, ਜਵਾਨੀ, ਕਿਸਾਨੀ, ਦੁਕਾਨਦਾਰ ਔਰ ਮਜ਼ਦੂਰ ਲਈ ਬਿਹਤਰੀ ਲਈ ਕੰਮ ਕਰ ਰਹੇ ਆ। ਲੋਕਾਂ ਨੇ ਮਨ ਬਣਾਇਆ ਕਿ ਲੋਕਤੰਤਰ ਨੂੰ ਔਰ ਸੰਵਿਧਾਨ ਬਚਾਉਣ ਲਈ ਅਰਵਿੰਦ ਕੇਜਰੀਵਾਲ ਜੀ ਦਾ ਸਾਥ ਦੇਣਗੇ। 13 ਸੀਟਾਂ Punjab ਤੋਂ ਜਿੱਤ ਕੇ ਮਾਨ ਸਾਹਿਬ ਦੀ ਝੋਲੀ। ਅਰੇ ਚੱਲੇ ਕਾਰਤੂਸ ਹੈ। ਬੀਜੇਪੀ ਦੀ ਜਿਹੜੀ ਨਫ਼ਰਤ ਦੀ ਰਾਜਨੀਤੀ, ਉਹਦੀ ਕੋਈ ਜਗ੍ਹਾ ਨਹੀਂ ਹੈ। ਕਾਂਗਰਸੀ ਦਾ ਹਾਲ ਦੇਖੋ, ਇਹ ਸਾਰੇ ਭਗੌੜੇ ਆ। ਜਿਹੜਾ ਸੰਗਰੂਰ ਦਾ ਸੀ ਉਹਨੂੰ Anandpur Sahib ਭੇਜਤਾ, ਜਿਹੜਾ ਖਡੂਰ ਸਾਹਿਬ ਦਾ ਸੀ ਉਹਨੂੰ ਸੰਗਰੂਰ ਭੇਜਤਾ, ਜਿਹੜਾ ਬਠਿੰਡੇ ਦਾ ਸੀ ਉਹਨੂੰ ਲੁਧਿਆਣੇ ਭੇਜਤਾ ਤੇ ਜਿਹੜਾ ਚਮਕੌਰ ਸਾਹਿਬ ਦਾ ਸੀ ਉਹਨੂੰ ਜਲੰਧਰ ਭੇਜਤਾ। ਕਾਂਗਰਸੀ ਭਗੌੜੀਆਂ ਦੀ ਜਮਾਤ, ਭਗੌੜਿਆਂ ਦੀ ਜਮਾਤ ਹੈ। ਕਾਰਨ ਇੱਕੋ ਹੀ ਆ ਕਿ ਇਹਨਾਂ ਲੋਕਾਂ ਨੇ ਜਦੋਂ ਵੀ ਇਹਨਾਂ ਨੂੰ ਮੌਕਾ ਦਿੱਤਾ, ਸ਼੍ਰੀ Anandpur Sahib ਦੇ ਲੋਕਾਂ ਨੇ, ਇਹਨਾਂ ਨੇ ਉਹਨਾਂ ਦੇ ਕੰਮ ਨਹੀਂ ਕੀਤੇ, ਇਸ ਕਰਕੇ ਸੀਟਾਂ ਬਦਲਦੇ ਫਿਰਦੇ ਆ। ਬਾਦਲ ਪਰਿਵਾਰ ਤੋਂ ਜਿਹੜਾ ਚੰਦੂ ਮਾਜਰਾ ਜਿੱਤ ਰਿਹਾ, ਇਹ ਪੰਥ ਦੋਖੀ ਹੈ, Punjab ਦੋਖੀ ਹੈ, ਇਹ Punjab ਦੇ ਲੁਟੇਰੇ ਹੈ। ਇਹਨਾਂ ਦੀ ਜਿਹੜੀ ਪੂਰੀ ਰਾਜਨੀਤੀ ਲੜਾਈ ਉਹ ਆਪਣੇ ਬੱਚਿਆਂ ਨੂੰ ਸੈੱਟ ਕਰਨ ਦੀ ਆ। ਸਾਡੀ ਜਿਹੜੀ ਰਾਜਨੀਤਿਕ ਲੜਾਈ ਹੈ Bhagwant Mann ਜੀ ਦੀ ਅਗਵਾਈ 'ਚ Punjab ਦੇ ਬੱਚਿਆਂ ਨੂੰ।